ਸਤਿ ਸ਼੍ਰੀ ਅਕਾਲ ਦੋਸਤੋ, ਆਸ ਕਰਦਾ ਤੁਸੀਂ ਬਿਲਕੁਲ ਠੀਕ ਹੋਵੋਗੇ। ਜਿੱਥੇ ਬਾਈ ਮਿੱਟੀ ਚੱਕੀ ਵਾਲਾ ਵਾਹਣ ਆ, ਦਰਮਿਆਨੀ ਮਿੱਟੀ ਆ, ਸੌ ਫੁੱਟ ਵਾਲਾ ਦਰਮਿਆਨਾ ਪਾਣੀ ਆ, ਦੋ ਨੰਬਰ, ਤਿੰਨ ਨੰਬਰ, ਚਾਰ ਨੰਬਰ ਤੱਕ ਪਾਣੀ ਆ, ਉੱਥੇ ਤੁਹਾਨੂੰ ਮੈਂ ਇੱਕ varity ਦੱਸਦਾ ਜਿਹੜੀ ਕਿ ਬਿਲਕੁਲ ਕਾਮਜਾਬ ਆ। ਹਾਈਬ੍ਰਿਡ ਹਾਈਬ੍ਰਿਡ varity ਆ। varity ਦਾ ਨਾਂ ਹੈਗਾ ਵੀਹ ਬਿਆਸੀ ਤੇ ਬਹੁਤ ਘੱਟ ਖਰਚ 'ਚ ਹੁੰਦੀ ਹੈ। ਜਦੋਂ ਆਪਾਂ ਇੱਕ ਸੌ ਛੱਬੀ varity ਲਾਉਂਦੇ ਆ, ਉਦੋਂ ਇਹ varity ਲੱਗਦੀ ਆ। ਤੁਸੀਂ ਖੁਦ ਚੈੱਕ ਕਰੋ, ਇਹ ਇਹਦੀ ਹਾਈਟ ਵੀ ਬਹੁਤ ਆ। ਇਹਨੂੰ ਤਿੰਨ ਗੱਟੇ ਯੂਰੀਏ ਦੇ ਲੱਗੇ ਹੋਏ ਆ ਤੇ ਜਿੰਕ ਲੱਗੀ ਹੋਈ ਆ ਤੇ ਬਹੁਤ ਘੱਟ ਖਰਚੇ ਹੁੰਦੀ ਆ। ਮੇਰੇ ਚਾਚੇ ਦੇ ਮੁੰਡੇ ਦੇ ਵਾਹਨ 'ਚ ਵੀ ਇਹੀ varity ਹੈਗੀ, ਸੌ ਫੁੱਟ ਵਾਲਾ ਪਾਣੀ ਹੈਗਾ, ਦੋ ਨੰਬਰ, ਤੇ ਘੱਟੋ ਘੱਟ ਉਹਨੇ ਡੇਢ ਕਿੱਲੇ 'ਚ ਪੰਜ ਕਿੱਲੋ ਜਿੰਕ ਹੀ ਲਾਈ ਹੈ ਸਿਰਫ ਤੇ ਦੋ ਗੱਟੇ ਯੂਰੀਆ ਲਾਈ ਹੈ। ਹੋਰ ਉਹਨੇ ਕੋਈ ਵੀ ਖਰਚਾ ਨਹੀਂ ਕਰਿਆ ਹੋਇਆ। ਸਪਰੇਅ ਵੀ ਲਾ ਲਓ, ਕੱਲੀ ਸੁੰਡੀ ਵਾਲੀ ਇੱਕ ਸਪਰੇਅ ਹੋਈ ਹੈਗੀ। ਬਹੁਤ ਘੱਟ ਖਰਚੇ 'ਚ, ਕੋਈ ਇਹਨੂੰ ਰੋਗ ਨਹੀਂ ਆਉਂਦਾ, ਕੋਈ ਕੁਛ ਵੀ ਨਹੀਂ ਯਾਰ, ਬਹੁਤ ਘੱਟ ਖਰਚੇ 'ਚ ਹੋਣ ਵਾਲੀ ਹੈ। ਨਵਾਂ ਵਾਹਣ ਆ। ਤੁਸੀਂ ਇੱਕ ਵਾਰੀ ਇਹ varity ਲਾ ਕੇ ਦੇਖੋ ਯਾਰ, ਆਪਾਂ ਕੋਈ ਪ੍ਰਮੋਸ਼ਨ ਨਹੀਂ ਕਰਦੇ। ਵੀਹ ਬਿਆਸੀ varity ਦਾ ਨਾਂ ਗਾ, ਫੁੱਲ ਕਾਮਜਾਬ ਆ ਬਈ ਦਰਮਿਆਨੇ ਪਾਣੀ ਦਰਮਿਆਨੇ ਵਾਹਣ 'ਚ। ਤੇ ਝਾੜ ਵੀ ਇਹਦਾ ਲਾ ਲਓ ਇਹ ਅੱਸੀ, ਪਚਾਸੀ, ਨੱਬੇ ਮਣ ਤੱਕ ਝਾੜ ਆਰਾਮ ਨਾਲ ਆ ਜਾਂਦਾ। ਅੱਸੀ ਮਣ ਤੁਸੀਂ ਲਾ ਲਓ ਇਹਦਾ ਐਵਰੇਜ ਝਾੜ ਇਹਦਾ ਹੈਗਾ ਗਾ, ਜੇ ਮੌਸਮ ਚੰਗਾ ਰਹਿੰਦਾ ਗਾ। ਤੇ ਖਰਚੇ ਤੇ ਕੁਝ ਵੀ ਨਹੀਂ ਆਉਂਦਾ। ਤੁਸੀਂ ਦੋ ਗੱਟੇ ਯੂਰੀਆ, ਮੈਂ ਤਿੰਨ ਗੱਟੇ ਯੂਰੀਏ ਦੇ ਲਾਤੇ, ਮੇਰਾ ਝੋਨਾ ਭਾਰੀ ਹੋਈ ਹੈਗਾ। ਉਹਨੇ ਦੋ ਗੱਟੇ ਯੂਰੀਏ ਦੇ ਲਾਏ ਮੇਰੇ ਚਾਚੇ ਦੇ ਮੁੰਡੇ ਨੇ, ਇੰਨਾ ਭਾਰੀ ਝੋਨਾ ਉਹਦਾ। ਹਾਈਟ ਬਹੁਤ ਵਧੀਆ ਹੈਗੀ ਤੇ ਬਸ ਇਹਨੂੰ ਕੱਲੀ ਜਿੰਕ ਤੇ ਯੂਰੀਏ ਤੇ ਹੋਣ ਵਾਲਾ ਝੋਨਾ ਇਹ। ਨਵਾਂ ਵਾਹਣਾ, ਮਿੱਟੀ ਚੱਕੇ ਦਾ ਕੁਛ ਵੀ ਆ ਯਾਰ, ਇਹ ਬਹੁਤ ਵਧੀਆ varity ਹੈਗੀ। ਜਿੱਥੇ ਤੁਸੀਂ ਇੱਕ ਸਾਲ ਇਹ varity ਲਾ ਲਈ, ਤੁਸੀਂ ਮੁੜ ਕੇ ਹੋਰ ਵੈਰਾਈਟੀਆਂ ਨੂੰ ਭੁੱਲ ਜਾਓਗੇ। ਦਰਮਿਆਨੇ ਵਾਹਣ ਵਾਲੇ, ਜਿੱਥੇ ਮਜਬੂਰੀ 'ਚ ਆਪਾਂ ਨੂੰ ਨਰਮਾ ਹੁੰਦਾ ਸੀ, ਨਰਮੇ ਹੋਣੋਂ ਹਟ ਗਏ, ਉੱਥੇ ਆਪਾਂ ਝੋਨਾ ਲਾਉਂਦੇ ਹਾਂ, ਉੱਥੇ ਇਹ varity ਫੁੱਲ ਕਾਮਜਾਬ ਆ ਗਈ। ਆਪਣਾ ਏਰੀਆ ਬੁਢਲਾਡਾ, ਆਪਣੇ ਸੌ ਫੁੱਟ ਵਾਲੇ ਪਾਣੀ ਆ, ਫੁੱਲ ਕਾਮਜਾਬ ਝੋਨਾ ਗਾ। ਤੁਸੀਂ ਹਾਈਟ ਹੁਟ ਚੈੱਕ ਕਰ ਸਕਦੇ ਹੋ। ਪਕਾ ਵੀ ਬਾਈ ਇਹਦੇ ਇੱਕੋ ਜਿਹਾ, ਤੁਸੀਂ ਮੁੰਜਰ ਦੇਖੋ ਕਿੰਨੀ ਭਾਰੀ ਹੈਗੀ, ਪੂਰੀ ਲੈਂਥੀ ਮੁੰਜਰ ਹੈ ਇਹਦੀ ਤੇ ਕੋਈ ਬਿਮਾਰੀ ਨਹੀਂ ਗੀ। ਇੱਕ ਸਪਰੇਅ ਸੁੰਡੀ ਵਾਲੀ ਹੋਈ ਹੋਈ ਹੈ ਇਹਨੂੰ। ਹਾਈਟ ਹੂਟ ਵੀ ਪੂਰੀ ਵਧੀਆ ਹੈਗੀ। ਮੰਨ ਕੇ ਚੱਲੋ ਯਾਰ ਇੱਕੋ ਜੀ ਹਾਈਟ ਹੈ ਇਹਦੀ, ਕਿਤੇ ਉੱਚਾ ਨੀਵਾਂ ਨਹੀਂਗਾ।